ਸਾਰੇ ਦਰਸ਼ਕਾਂ ਨੂੰ ਪਹਿਲਾਂ ਤਾਂ ਜੈ ਬਾਬੇ ਦੀ। ਅੱਜ ਅਸੀਂ ਗਿਰਨਾਰ ਪਰਬਤ ਤੇ ਪਹੁੰਚ ਚੁੱਕੇ ਹਾਂ, ਜਿੱਥੋਂ ਕਿ ਜਿਹੜੇ ਗਿਰਨਾਰ ਮਹਾਰਾਜ ਜੀ ਦੇ ਦਰਸ਼ਨ ਕਰਕੇ ਜਿਹੜੀ ਸੰਗਤ ਵਾਪਸ ਆ ਰਹੀ ਆ, ਉਹਨਾਂ ਵਿੱਚ ਇੱਕ ਛੋਟਾ ਜਿਹਾ ਬੱਚਾ ਉਹ ਵੀ ਆ ਰਿਹਾ, 7-8 ਸਾਲ ਦੀ ਉਮਰ ਆ, ਜਿਹੜਾ ਕਿ ਪੈਦਲ ਗਿਆ, 9999 ਪੌੜੀ ਆ। ਉਹ ਬੱਚੇ ਨੇ ਹੌਸਲਾ ਨਹੀਂ ਹਾਰਿਆ। ਬਾਕੀ ਤਾਂ ਤਕਰੀਬਨ ਕਈ ਬੰਦੇ ਹੌਸਲਾ ਹਾਰ ਗਏ, ਪਰ ਉਹ ਬੱਚਾ ਜਿਹੜਾ ਆ ਰਿਹਾ, ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ ਤੇ ਉਹਦੀ ਮੰਮੀ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਵੀ ਗੱਲਬਾਤ ਕਰਾਂਗੇ। ਜਿਹੜੇ ਉਹਨਾਂ ਨੂੰ ਲੈ ਕੇ ਆਏ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਕਰੀਬਨ ਉਹ ਚੱਲਦੇ ਆ ਰਹੇ ਆ, ਅਸੀਂ ਦਿਖਾਣੇ ਤੁਹਾਨੂੰ। ਤਕਰੀਬਨ ਉਹ ਆ ਰਹੇ ਉਧਰ ਖੜੇ ਤੇ ਉਹ ਲੋ ਆ ਹੀ ਗਏ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਰੁਕੋ ਜੀ, ਰੁਕੋ, ਰੁਕੋ। ਜੈ ਬਾਬੇ ਦੀ।
ਜੈ ਬਾਬੇ ਦੀ।
ਪੁੱਤ, ਕੀ ਹਾਲ ਆ?
ਵਧੀਆ।
ਠੀਕ ਆ। ਅੱਜ ਬਾਬੇ ਦੇ ਜਾ ਕੇ ਦਰਸ਼ਨ ਕਰਕੇ ਆਏ ਆ?
ਹਾਂਜੀ।
ਕਿੱਦਾਂ ਦਾ ਲੱਗਾ?
ਵਧੀਆ।
ਵਧੀਆ ਲੱਗਾ। ਤੇ ਜਿਹੜੇ ਤੇਰੇ ਨਾਲ ਦੇ ਬੱਚੇ ਦੇਖਦੇ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਉਹ ਵੀ ਜ਼ਰੂਰ ਆਵੇ ਇਦਾਂ ਹੀ।
ਕਿੱਦਾਂ ਫਿਰ ਤੁਰ ਕੇ ਗਿਆ ਸੀ ਸਾਰਾ ਹੀ?
ਹਾਂਜੀ।
ਹਨਾ, ਜ਼ੋਰ ਤਾਂ ਨਹੀਂ ਲੱਗਾ ਵਾਲਾ?
ਨਹੀਂ।
ਨਹੀਂ ਲੱਗਾ। ਕੀ ਖਾਧਾ ਸੀ ਫਿਰ ਅੱਜ?
ਖਾਣ ਪੀਣ ਦਾ ਸਮਾਨ ਸੀ, ਉਹ ਖਾ ਲਿਆ।
ਖਾਣ ਪੀਣ ਦਾ ਸਮਾਨ ਸੀ, ਉਹ ਖਾਧਾ, ਫਿਰ ਉਹਨਾਂ ਤਾਕਤ ਪੂਰੀ ਮਿਲ ਗਈ ਕਿ ਬਾਬੇ ਨੇ ਤਾਕਤ ਦਿੱਤੀ?
ਹਾਂਜੀ।
ਹੈਨਾ, ਠੀਕ ਹੈ। ਬਾਬੇ ਨੇ ਤਾਕਤ ਦਿੱਤੀ ਹੈ ਨਾ। ਕਿ ਕਿੰਨੀ ਉਮਰ ਹੈ ਪੁੱਤ ਤੇਰੀ?
7।
7 ਸਾਲ ਦੀ ਬੇਟੇ ਦੀ ਉਮਰ ਆ, ਜਿਹੜਾ ਕਿ 9999 ਪੌੜੀ ਚੜ੍ਹ ਕੇ ਉਹ ਵਾਪਸ ਆਇਆ। ਤੇ ਨਾਲ ਕਿਹਨਾਂ ਦੇ ਆਏ ਹੋ ਤੁਸੀਂ?
ਮੈਂ ਮੰਮੀ ਦੇ।
ਮੰਮੀ ਦੇ। ਆ ਇੱਧਰ ਖੜੇ ਆ ਬਾਬਾ ਜੀ, ਇਹਨਾਂ ਨਾਲ ਹੀ ਆਏ?
ਹਾਂਜੀ ਨਾ।
ਇਹਨਾਂ ਨਾਲ ਵੀ ਆਏ ਹੈ ਨਾ। ਚਲੋ ਠੀਕ ਹੈ ਜੀ। ਆਹ ਦੇਖੋ, ਛੋਟਾ ਜਿਹਾ ਬੱਚਾ, ਬੜਾ ਮਨ ਖੁਸ਼ ਹੋਇਆ ਤੇ ਜਿਹੜਾ ਬੱਚਾ ਇਸ ਵੇਲੇ ਵੀ ਤੁਰਿਆ ਆ ਰਿਹਾ ਸੀ ਤੇ ਉਹਦੀ ਅਸੀਂ ਇੰਟਰਵਿਊ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਬਾਕੀ ਉਹਨਾਂ ਦੀ ਮੰਮੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੈ ਬਾਬੇ ਦੀ ਜੀ।
ਜੈ ਬਾਬਾ ਜੀ ਦੀ।
ਤੇ ਤੁਹਾਡਾ ਬੇਟਾ 9900 ਪੌੜੀ ਤੈਅ ਕਰਕੇ ਅੱਜ ਥੱਲੇ ਬੱਸ ਪਰਤ ਆਇਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਮੈਂ ਤਾਂ ਬਹੁਤ ਖੁਸ਼ ਹਾਂ, ਕਿਉਂਕਿ ਮੈਨੂੰ ਪਤਾ ਨਹੀਂ ਸੀ ਬਾਬਾ ਜੀ ਦਾ ਜਨਮ ਇੱਥੇ ਸਥਾਨ ਤੇ ਇਸ ਤੇ ਹੋਇਆ ਹੈਗਾ ਆ। ਤੇ ਮੈਨੂੰ ਇਹ ਬੀਜੀ ਹੁਣਾਂ ਨੇ ਘਰ ਗੱਲ ਕਰਦੇ ਪਏ ਸੀ, ਮੈਂ ਇਹਨਾਂ ਦੇ ਗਈ ਹੋਈ ਸੀਗੀ, ਤਾਂ ਇਹਨਾਂ ਨੇ ਮੈਨੂੰ ਦੱਸਿਆ। ਤਾਂ ਜਿੱਦਾਂ ਹੀ ਮੈਂ ਕਿਹਾ, ਬੀਜੀ ਮੈਂ ਵੀ ਜਾਣਾ ਆ। ਬੀਜੀ ਕਹਿੰਦੇ, ਅਸੀਂ ਤਾਂ ਟਿਕਟਾਂ ਕਰਾ ਲਈਆਂ, ਤੇਰੀਆਂ ਵੀ ਕਰਵਾ ਦਿੰਨੇ ਆ। ਤੇ ਆਪਾਂ ਨੇ ਟਿਕਟਾਂ ਇੱਕਦਮ ਬੀਜੀ ਨੂੰ ਉਸੀ ਵੇਲੇ ਮੇਰੀਆਂ ਕਰਵਾ ਕੇ ਤਾਂ ਸਾਨੂੰ ਮਤਲਬ ਕਿ ਆ 5 ਤਰੀਕ ਨੂੰ ਅਸੀਂ ਘਰੋਂ ਚੱਲੇ ਆ, ਤਾਂ ਅਸੀਂ 7 ਨੂੰ ਅਸੀਂ ਇੱਥੇ ਮਤਲਬ ਕਿ ਪਹੁੰਚ ਗਏ ਆ। ਹਾਂਜੀ।
ਤੇ ਤੁਹਾਨੂੰ ਕਿੱਦਾਂ ਤੁਹਾਡਾ ਬੇਟਾ ਸਫ਼ਰ ਤੈਅ ਕਰਕੇ ਇੰਨਾ ਆਇਆ, ਲੇਕਿਨ ਜਿਹੜੇ ਕਈ ਐਸੇ ਇਨਸਾਨ ਆ ਜਿਨ੍ਹਾਂ ਦੀ ਬੱਸ ਹੋ ਜਾਂਦੀ ਆ, ਲੇਕਿਨ ਇਹ ਬੱਚਾ ਹੋਣ ਦੇ ਨਾਤੇ ਵੀ ਇਹ ਆਪਣਾ ਇੰਨਾ ਸਫ਼ਰ ਤੈਅ ਕਰਕੇ ਵਾਪਸ ਪਰਤ ਆਇਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਬਹੁਤ ਖੁਸ਼ ਹਾਂ। ਪਹਿਲਾ ਤਾਂ ਨੰਬਰ ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਵੀ ਮੇਰਾ ਬੱਚਾ ਵੀ, ਮੈਂ ਭਾਗਾਂ ਵਾਲੀ ਆਪਣੇ ਆਪ ਨੂੰ ਇਸ ਵੇਲੇ ਸਮਝਦੀ ਪਈ ਹਾਂ ਫਿਰ ਮੇਰੇ ਬੱਚੇ ਨੂੰ ਇੰਨਾ ਬਲ ਬਖਸ਼ਿਆ। ਚਲੋ ਬਾਬਾ ਜੀ ਸਭ ਦੇ ਬੱਚਿਆਂ ਨੂੰ ਇਦਾਂ ਹੀ ਬਲ ਬਖਸ਼ੇ ਔਰ ਬਾਬਾ ਜੀ ਦੇ ਦਰਸ਼ਨ ਕਰਨੇ ਨੂੰ ਆਉਣ। ਜੈ ਬਾਬਾ ਜੀ।
ਜੈ ਬਾਬੇ ਦੀ। ਇਹਨਾਂ ਦੇ ਨਾਲ ਸਾਡੇ ਮਾਤਾ ਜੀ ਜਿਹੜੇ ਲੈ ਕੇ ਆਏ ਆ, ਜਿਹੜੇ ਸੰਗ ਕਹਿੰਦੇ ਆਪਾਂ ਲੈ ਕੇ ਆਏ ਆ, ਉਹ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ। ਜੈ ਬਾਬੇ ਦੀ ਜੀ।
ਜੈ ਬਾਬੇ ਦੀ ਜੀ। ਤੇ ਪਹਿਲਾਂ ਤਾਂ ਜੀ ਧੰਨਵਾਦ ਦੁਆਬਾ ਨਿਊਜ਼ 24 ਦਾ, ਭਾਜੀ ਗੁਰਮੁਖ ਸਿੰਘ ਜੀ, ਜਿਹੜੇ ਕਿ ਦੇਸ਼ਾਂ ਪਰਦੇਸਾਂ ਤੱਕ ਇਹ ਵੀਡੀਓ ਪਹੁੰਚਾ ਰਹੇ ਆ ਕਿ ਘਰ ਬੈਠੀ ਸੰਗਤ ਵੀ ਇਹ ਵੀਡੀਓ ਦੇਖ ਰਹੀ ਆ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਤੁਹਾਡਾ ਵੀ ਧੰਨਵਾਦ ਆ, ਜਿਹੜੇ ਤੁਸੀਂ ਇਦਾਂ ਨਾ ਸੰਗ ਲੈ ਕੇ ਜਾਂਦੇ ਆ ਜਾਂ ਯਾਤਰਾ ਕਰਾਉਂਦੇ ਆ। ਉਹ ਮੈਂ ਕਾਫੀ ਚਿਰ ਤੋਂ ਸੁਣਦਾ ਆਇਆ ਬਈ ਇਹ ਜਿਹੜੇ ਰਮਾ ਦੀਦੀ ਜੀ, ਉਹ ਸੰਗ ਲੈ ਕੇ ਬਹੁਤ ਜਾਂਦੇ ਆ ਔਰ ਤੁਹਾਡੇ ਤੇ ਵੀ ਉਸ ਮਾਲਕ ਦੀ ਕਿਰਪਾ ਆ ਤੇ ਉਹ ਕਿਰਪਾ ਤੁਹਾਡੇ ਤੇ ਬਣਾਈ ਰੱਖਣ। ਹਾਂਜੀ, ਆਪਾਂ ਗੱਲਬਾਤ ਕਰਦੇ ਸੀ ਇਸ ਬੱਚੇ ਬਾਰੇ।
ਹਾਂਜੀ।
ਤੇ ਇਸ ਬੱਚਾ ਇੰਨਾ ਸਫ਼ਰ ਤੈਅ ਕਰਕੇ ਆਇਆ, ਸਵੇਰ ਦਾ ਚੱਲਿਆ ਆ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ?
ਮੈਂ ਜੀ ਇਸ ਬੱਚੇ ਤੋਂ, ਜਿੱਦਾਂ ਕਹਿੰਦੇ ਹੁੰਦੇ ਆ ਕਿ ਇੱਕ ਮਾਂ ਬਹੁਤ ਬਹੁਤ ਵਾਰੇ ਵਾਰੇ ਬਲਿਹਾਰੇ ਜਾ ਰਹੀ ਹਾਂ, ਇਸ ਮਾਂ ਜੋ ਇਸ ਦੀ ਮਾਂ ਆ, ਉਸ ਤੋਂ ਵੀ ਮੈਂ ਉਹ ਭਾਗਾਂ ਵਾਲੀ ਮਾਂ ਜਿਸ ਨੇ ਇਸ ਬੱਚੇ ਨੂੰ ਜਨਮ ਦਿੱਤਾ ਕਿ ਇਸ ਬੱਚੇ ਦੀ ਇੰਨੀ ਹੌਸਲਾ ਵਧਾਈ ਹੋਈ ਆ। 7 ਸਾਲ ਦਾ ਬੱਚਾ ਜਿਹੜਾ ਕਿ 9999 ਪੌੜੀ ਚੜ੍ਹ ਕੇ ਬਾਬਾ ਜੀ ਦੇ ਦਰਸ਼ਨ ਕਰਕੇ, ਗਿਰਨਾਰ ਪਰਬਤ ਤੇ ਗੁਰੂ ਦੱਤਾਤਰਾ ਜੀ ਦੇ ਧੂਣੇ ਦੇ ਦਰਸ਼ਨ ਕਰਕੇ ਜਿਹੜਾ ਕਿ ਪੈਦਲ ਹੀ ਗਿਆ, ਪੈਦਲ ਹੀ ਮੁੜ ਕੇ ਵਾਪਸ ਆਇਆ। ਅਸੀਂ ਬਹੁਤ ਜ਼ਿਆਦਾ ਉਸ ਬੱਚੇ ਤੋਂ, ਕੁਝ ਵੀ ਉਸ ਬੱਚੇ ਦੇ ਬਾਰੇ ਕੋਈ ਸ਼ਬਦ ਨਹੀਂ ਰਹੇ ਕਹਿਣ ਵਾਸਤੇ ਜੀ।
ਬਾਬਾ ਅਨੂਪ ਸਿੰਘ ਜੀ, ਜਿਹੜੇ ਕਿ ਬਹੁਤ ਠੰਡੇ ਸੁਭਾਅ ਦੇ, ਉਹ ਵੀ ਮੇਰੇ ਨਾਲ ਮੌਜੂਦ ਆ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੇਖੋ, ਪਹਿਲਾਂ ਬਾਬਾ ਅਨੂਪ ਸਿੰਘ ਜੀ ਥੋੜ੍ਹੇ ਪਿੱਛੇ ਰਹਿ ਗਏ ਸੀਗੇ, ਪਤਾ ਨਹੀਂ ਮਹਾਰਾਜ ਨੇ ਕਿਰਪਾ ਕੀਤੀ ਤੇ ਉਹ ਵੀ ਆ ਗਏ। ਤੇ ਪਹਿਲਾਂ ਤਾਂ ਜੈ ਬਾਬੇ ਦੀ ਜੀ।
ਜੈ ਬਾਬਾ ਜੀ ਦੀ।
ਜਿਹੜਾ ਬੱਚਾ ਛੋਟਾ ਜਿਹਾ ਆਪਾਂ ਲੈਣ ਆਏ ਆ, ਦੇਖੇ, ਇਹ ਨਾਲ ਨਾਲ ਆਏ ਆ ਔਰ ਬੱਚਾ ਹਿੰਮਤ ਨਹੀਂ ਹਾਰਿਆ। ਤੇ ਇਹਦੇ ਬਾਰੇ ਜਿਹੜਾ ਹੈ ਸੰਗਤਾਂ ਨੂੰ ਦੱਸੋ ਜੀ, ਆਪਾਂ ਨੂੰ ਕੀ ਮਹਿਸੂਸ ਹੋ ਸਕਦਾ, ਕੀ ਕਰ ਸਕਦੇ ਹਾਂ ਆਪਾਂ?
ਦੇਖੋ ਜੀ, ਸਾਨੂੰ ਤਾਂ ਇਸ ਬੱਚੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਇੱਕ ਛੋਟਾ ਬੱਚਾ 7 ਸਾਲ ਦਾ, ਪੂਰੇ 8 ਸਾਲ ਦਾ ਵੀ ਨਹੀਂ, ਉਹ ਗੁਰੂ ਦਾਤਰਾ ਜੀ ਦੇ ਮਹਾਰਾਜ ਦੇ ਉੱਪਰੋਂ ਦਰਸ਼ਨ ਕਰਕੇ ਆਇਆ ਤੇ ਉਹ ਉਹਦੇ ਵਾਰੀ ਜਾਈਏ ਇਸ ਬੱਚੇ ਦੇ, ਇਹ ਪੈਦਲ ਹੀ ਗਿਆ ਔਰ ਪੈਦਲ ਹੀ ਆਇਆ। ਅਸੀਂ ਇਸ ਬੱਚੇ ਦਾ ਬਹੁਤ ਬਹੁਤ ਆਸ਼ੀਰਵਾਦ ਆ, ਧੰਨਵਾਦ ਹੈ। ਇਸ ਬੱਚੇ ਦੀ ਲੰਬੀਆਂ ਉਮਰਾਂ ਹੋਣ, ਤੰਦਰੁਸਤੀਆਂ ਬਖਸ਼ੇ ਬਾਬਾ, ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਜੈ ਬਾਬੇ ਦੀ।
ਮੇਰੇ ਨਾਲ ਦਿਵਿਆ ਜੀ, ਜਿਹੜੇ ਕਿ ਬਹੁਤ ਐਕਸਪਰਟ ਆ ਗੱਲਬਾਤ ਲਈ ਵੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਿਵਿਆ ਜੀ, ਪਹਿਲਾਂ ਜੈ ਬਾਬੇ ਦੀ।
ਜੈ ਬਾਬਾ ਜੀ।
ਮੇਰਾ ਖਿਆਲ ਤੁਸੀਂ ਇੱਥੇ ਆ ਜਾਓ ਤਾਂ ਵਧੀਆ ਗੱਲ ਆ, ਬਾਕੀ ਵੀ ਜਿਹੜਾ ਸੰਗਤ ਦਿਸ ਪਊ ਨਾ।
ਜੈ ਬਾਬਾ ਜੀ।
ਜੈ ਬਾਬੇ ਦੀ। ਇਹ ਬੱਚਾ ਦੇਖੋ, ਇੰਨਾ ਸਫ਼ਰ ਤੈਅ ਕਰਨ ਦੇ ਬਾਵਜੂਦ ਵੀ ਹਜੇ ਵੀ ਖੁਸ਼ ਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਇਹ ਪਹਿਲੇ ਹੀ ਕਹਿ ਰਿਹਾ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹੀ ਬੱਚਾ ਕਹਿ ਰਿਹਾ ਸੀ ਕਿ ਮੈਂ ਬਾਬਾ ਜੀ ਦੇ ਸੁੱਖ ਸੁੱਖੀ ਆ ਔਰ ਮੈਂ ਜਾਣਾ ਹੀ ਜਾਣਾ ਆ। ਉਹਦੀ ਮੰਮੀ ਨੇ ਬਹੁਤ ਉਹਨੂੰ ਮਨਾ ਕੀਤਾ, ਪਰ ਫੇਰ ਵੀ ਉਹ ਇਕੱਲਾ ਹੀ ਗਿਆ।
ਇਕੱਲਾ ਹੀ ਗਿਆ ਨਾ?
ਹਾਂਜੀ।
ਹੌਸਲਾ ਤਾਂ ਨਹੀਂ ਹਾਰਿਆ?
ਨਹੀਂ, ਬਿਲਕੁਲ ਵੀ ਨਹੀਂ ਹਾਰਿਆ। ਉਹ ਹੱਲੇ ਵੀ ਐਕਟਿਵ ਔਰ ਖੁਸ਼ ਆ।
ਮੈਂ ਉਹਨੂੰ ਪੁੱਛਿਆ ਵੀ ਕੀ ਖਾਧਾ, ਉਹ ਕਹਿੰਦਾ ਖਾਣ ਪੀਣ ਦਾ ਸਮਾਨ ਸੀ ਮੇਰੇ ਨਾਲ। ਇਹ ਗੱਲ ਸਹੀ ਆ?
ਹਾਂਜੀ।
ਕੀ ਖਾਧਾ ਪੁੱਤ ਫੇਰ?
ਚਿਪਸ।
ਚਿਪਸ ਖਾਧੇ? ਉਹਨਾਂ ਨੇ ਤਾਕਤ ਬਖਸ਼ੀ ਆ ਕਿ ਬਾਬੇ ਨੇ ਬਖਸ਼ੀ ਆ?
ਬਾਬੇ ਨੇ।
ਬਾਬੇ ਨੇ ਬਖਸ਼ੀ ਆ। ਚਿਪਸ ਨੇ ਤਾਕਤ ਨਹੀਂ ਵਰਤੀ ਤੇ ਬਾਬੇ ਨੇ ਤਾਕਤ ਵਰਤੀ ਆ। ਅਸੀਂ ਕੋਸ਼ਿਸ਼ ਕਰਾਂਗੇ ਹਰ ਮੰਦਰ, ਹਰ ਗੁਰਦੁਆਰੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ।
ਉੱਥੇ ਸਟਾਪ ਕਰੋ ਜੀ, ਸਟਾਪ ਕਰੋ। ਹਾਂਜੀ, ਸਾਡੇ ਨਾਲ ਜਿਹੜੇ ਨਰੇਸ਼ ਕੁਮਾਰੀ ਜੀ, ਉਹ ਵੀ ਯਾਤਰਾ ਦੇ ਨਾਲ ਨਾਲ ਸਾਡੇ ਨਾਲ ਆਏ ਆ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਦੇਖੋ ਜੀ, ਪਹਿਲਾਂ ਤਾਂ ਜੈ ਬਾਬੇ ਦੀ।
ਜੈ ਬਾਬੇ ਜੀ ਜੀ, ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ? ਇੱਕ ਬੱਚੇ ਵੱਲ ਦੇਖ ਕੇ ਗੱਲ ਕਰਿਓ ਅੱਜ।
ਅੱਜ ਤਾਂ ਬਹੁਤ ਹੀ ਭਾਗਯਸ਼ਾਲੀ ਦਿਨ ਹੈ। ਛੋਟਾ ਜਿਹਾ ਬੱਚਾ, ਜਿਹੜੇ ਬਾਲਕ ਨਾਥ ਜੀ ਖੁਦ ਛੋਟੀ ਜਿਹੀ ਉਮਰ ਦੇ ਸੀ, ਛੋਟਾ ਜਿਹਾ ਬੱਚਾ ਇੰਨੀ ਉਚਾਈ ਤੇ ਇਕੱਲਾ ਹੀ ਜਾ ਕੇ ਆਇਆ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼।
ਭਾਵੁਕ ਕਿਉਂ ਹੋ ਗਏ ਨਾ?
ਇਹ ਕੋਈ ਕਰਮਾਂ ਵਾਲਾ ਹੈ ਜਿਹੜਾ ਉੱਪਰ ਜਾਂਦਾ।
ਮਤਲਬ ਆਪਾਂ ਖੁਸ਼ੀ ਦੇ ਕਹਿ ਸਕਦੇ ਹਾਂ।
ਖੁਸ਼ੀ ਦੇ ਆਂਸੂ ਆ ਜੀ।
ਸਾਡੇ ਕੋਲ ਜਾ ਹੀ ਨਹੀਂ ਹੋਇਆ, ਅਸੀਂ ਚੜ੍ਹ ਹੀ ਨਹੀਂ ਪਾਉਂਦੇ, ਸਾਨੂੰ ਇੰਨਾ ਸਾਹ
ਖੁਸ਼ੀ ਦੇ ਆਂਸੂ ਆ ਜੀ।
ਹਨਾ, ਉਹ ਜਿਹੜਾ ਜਿਹਨੂੰ ਉਹ ਬੁਲਾਵੇ।
ਜਿਹਨੂੰ ਬੁਲਾਵੇ।
ਜਿਹਨੂੰ ਉਹ ਬੁਲਾਵੇ।
ਜਿਹਦੇ ਮੋਹਰ ਲੱਗੀ ਜਾਣਾ ਹੋਣਾ ਹੀ ਹੈ, ਹਨਾ?
ਉਹੀ ਚੜ੍ਹ ਸਕਦਾ।
ਚਲੋ ਕੋਈ ਗੱਲ ਨਹੀਂ, ਭਾਵੁਕ ਨਾ ਹੋਵੋ, ਪਰਮਾਤਮਾ ਤੁਹਾਨੂੰ ਵੀ ਲੈ ਕੇ ਜਾਊਗਾ, ਟੈਨਸ਼ਨ ਨਾ ਲਓ। ਤੇ ਤੁਸੀਂ ਵੀ ਜਾਓਗੇ।
ਸਾਡੀ ਯਾਤਰਾ ਸਫਲ ਹੋ ਰਹੀ ਹੈ। ਅਸੀਂ ਬੜੇ ਭਾਗਯਸ਼ਾਲੀ ਹਾਂ ਜਿਹੜੇ ਇੰਨੇ ਇਕੱਠੇ ਹੋ ਕੇ ਇੱਥੇ ਆਏ ਹਾਂ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਸਭ ਤੋਂ ਵਧੀਆ ਤਾਂ ਇਹ ਹੈ ਸਾਨੂੰ ਅਮਰਜੀਤ ਭਾਜੀ ਜਿਹੜੇ ਲੈ ਕੇ ਆਏ ਆ, ਫਿਰ ਸਾਨੂੰ ਰਮਾ ਭੈਣ ਜੀ ਜਿਹੜੇ ਸਾਨੂੰ ਲੈ ਕੇ ਆਉਂਦੇ ਆ, ਅਸੀਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਆ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਆ ਜਿਹੜੇ ਸਾਨੂੰ ਇਹ ਦਰਸ਼ਨ ਕਰਾ ਰਹੇ ਆ। ਦੇਖੋ ਜੀ, ਅਸੀਂ ਜੂਨਾਗੜ੍ਹ ਆਏ ਆ, ਅੱਜ ਗਿਰਨਾਰ ਪਰਬਤ ਜੀ ਦਾ ਦਰਸ਼ਨ ਕੀਤੇ ਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਲਓ ਜੀ, ਸਾਰਿਆਂ ਨੇ ਬੱਚੇ ਨੂੰ ਦਿੱਤਾ ਆਸ਼ੀਰਵਾਦ, ਤਾਂ ਕਿਸੇ ਨੇ ਇਹ ਗੱਲ ਨਹੀਂ ਮੂੰਹੋਂ ਨਿਕਲੀ ਵੀ ਇਹ ਬੱਚੇ ਦੇ ਜਿਹੜਾ ਸਿਰ ਤੇ ਹੱਥ ਰੱਖਿਆ ਗਿਆ, ਔਰ ਪਰਮਾਤਮਾ ਨੇ ਵੀ ਰੱਖਿਆ ਔਰ ਜਿਹੜੀ ਸੰਗਤ ਹੈ ਉਹਨੇ ਵੀ ਰੱਖਿਆ। ਤੇ ਅਸੀਂ ਇਦਾਂ ਦੀਆਂ ਖਬਰਾਂ ਜਿਹੜੀਆਂ ਛੋਟੇ ਬੱਚਿਆਂ ਦੀਆਂ ਹੋਣ, ਕਿਸੇ ਤਰ੍ਹਾਂ ਦੀਆਂ ਹੋਣ, ਚਾਹੇ ਗੁਰਦੁਆਰੇ ਦੀਆਂ ਹੋਣ, ਚਾਹੇ ਮੰਦਿਰ ਦੀਆਂ ਹੋਣ, ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news 24। ਧੰਨਵਾਦ ਜੀ।